ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ।
ਨਾ ਬਸ।
ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਬਹੁਤ ਵਧੀਆ ਜੀ।
ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਬਤਪੁਰਾ ਜੀ ਆਪਣਾ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ, ਰਾਮਪੁਰਾ ਫੂਲ ਜੀ, ਭਦੌੜ ਰਹਿ ਗਿਆ ਜੀ, ਭਗਤਾ ਭਾਈ ਰੂਪਾ।
ਜ਼ਿਲ੍ਹਾ ਬਾਈ, ਤਹਿਸੀਲ ਬਾਈ, ਨੇੜੇ ਪਿੰਡ ਬਾਈ, ਮੋਬਾਈਲ ਨੰਬਰ ਬੋਲ।
77473 ਜੀ 17317।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਇਹ ਬੈਠਦੇ ਨੇ, ਕਿਹੜਾ ਸੂਆ ਸੂਈ, ਕਦੋਂ ਸੂਈ ਆ?
ਇਹ ਦੂਸਰਾ ਸੂਆ ਸੂਈ ਡਾਕਟਰ ਸਾਹਿਬ। ਇਹ ਮੰਨ ਕੇ ਚੱਲੋ ਜੀ ਇਹਨੂੰ 2.5 ਘੰਟੇ ਹੋ ਗਏ ਜੀ, 2.5 ਘੰਟਾ ਮੈਂ ਜੇਰ ਆ ਪਈ ਹੈ ਜੀ, ਪ੍ਰੋਪਰ ਪੈ ਗਈ ਸਾਰੀ।
ਠੀਕ ਆ, ਜੇ ਰਾਹ ਪਈ ਆ, ਸਾਰੀ ਕੰਪਲੀਟ ਆ।
ਹਾਂਜੀ, ਬੱਚੀ ਦਿੱਤੀ ਹੈ ਜੀ, ਐਰ ਸ਼ਹਿਰ ਬਹੁਤ ਚੰਗੀ, ਬਹੁਤ ਚੰਗੀ ਗੁਲਾਬੀ ਨਾਸ ਆ ਜੀ।
ਬੱਚਾ ਕੀ ਦੇਤਾ? ਬੱਚੀ ਬੜੀ ਚੰਗੀ ਦਿੱਤੀ ਆ।
ਆਏ ਤਾਂ ਇਹਦੇ ਰੱਸਾ ਹੁਣੀ ਪਾਇਆ ਕਰਕੇ ਨਾ ਥੋੜਾ ਟਾਈਮ ਪਹਿਲਾਂ ਲੱਤ 'ਚ ਸੀਗਾ, ਹਾਂ ਪਿੱਛੇ ਨੂੰ ਖਿੱਚੀ ਜਾਂਦੀ ਹੈ।
ਪਿੱਛੇ ਨੂੰ ਖਿੱਚਦੀ ਆ ਨਾ।
ਲਓ ਜੀ,
ਬੱਚਾ ਬੱਚੀ, ਬੱਚੀ ਬਹੁਤ ਚੰਗੀ ਦਿੱਤੀ ਆ। ਕਿੱਥੋਂ ਲਿਆਉਂਦਾ ਇੰਨੇ ਸਾਫ ਪਸ਼ੂ?
ਇਹ ਸਾਫ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ, ਸਾਫ ਹੀ ਵਿਕਦਾ, ਮਾੜਾ ਨਹੀਂ ਵਿਕਦਾ। ਕੱਲ 6 ਸੀ, 2 ਰਹਿ ਗਈਆਂ।
ਠੀਕ ਆ ਬਾਈ। ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਲੈ, ਪੂਰੀ ਫਿਟਿੰਗ ਵਾਲਾ ਆਰਡਰ ਹੈ ਕਿ ਨਹੀਂ?
ਤੇ ਠੰਡੀ ਸੀਲ ਮੰਨੋ ਆਪਣੀ ਫੁੱਲ ਗਾਰੰਟੀ ਹੋਊ। ਲਓ ਹਾਂਜੀ ਹਾਂਜੀ,
ਤੇ ਥਣ ਦਿਖਾਈ ਕਿੰਨਾ ਚੰਗਾ ਲੱਗਿਆ ਲੈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ ਹੈਗੇ।
ਗੁਲਾਬੀ ਥਣ ਲੱਗਿਆ ਜੀ, ਬਹੁਤ ਚੰਗਾ। ਆਏਂ ਡਾਕਟਰ ਵੀ ਲੱਤਾਂ ਮਾਰੂ ਨਾ, ਉਹ ਕੰਮ ਨਹੀਂ। ਲੈ ਬੈਠਾ ਰਹਿ,
ਆਈਂ ਬਹਿ ਜਾ, ਲੈ ਲੈ, ਕਹਿਣਾ ਕੁਛ ਨਹੀਂ ਕਰਮ ਵਾਲੀ ਨੇ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਠੰਡੀ ਬਹੁਤ ਆ ਨਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਖੋਲ ਦੇ ਬਾਈ, ਤੋਰ ਦੇ। ਬੱਚਾ ਮਗਰ ਬੱਚੀ ਆ।
ਜਿਵੇਂ ਸੂਈ ਆ ਡਾਕਟਰ ਨੇ ਜਾਪਾ ਨਹੀਂ ਮੰਨਿਆ, ਲੈ ਮੌਜ ਨਾਲ ਗਾਲਾਂ ਕਰੀ ਜਾਂਦੀ ਹੈ।
ਬੱਚੀ ਨੇ ਵੀ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ।
ਹਾਂਜੀ
ਵੱਡੀ ਗੱਲ ਜੇਰ ਦੀ ਹੁੰਦੀ ਆ, ਜੇਰ ਵੀ ਬਾਈ ਆ ਰੱਖੀ ਬੈਠਾ, ਕੰਪਲੀਟ ਆ।
ਆ ਜਾ ਪੁੱਤ।
ਖੈਰ ਬਿਊਟੀ ਬਹੁਤ ਆ, ਪ੍ਰਿੰਟ ਬੜਾ ਚੰਗਾ, ਫੇਸ ਦੇਖੋ।
ਆ ਸਿੰਗਾਂ ਦੀ ਫੋੜ ਜੀ ਜ਼ਰੂਰ ਹੈਗੀ ਮਾੜੀ ਮਾੜੀ, ਕੋਈ ਭੈਣ ਭਰਾ ਐ ਨਾ ਮੰਨੇ ਵੀ ਮਾਰਦੀ ਆ ਜਾਂ ਕੁਛ ਕਹੂਗੀ, ਉਹ ਆਪਣੀ ਫੁੱਲ ਗਾਰੰਟੀ ਹੋਊ, ਜੇਰ ਦੀ ਭਾਰ ਦੀ ਫੁੱਲ ਗਾਰੰਟੀ ਹੋਊ।
ਠੀਕ ਠੀਕ ਆ ਬਾਈ।
ਹਾਂਜੀ ਚੱਲ,
ਆਰਡਰ ਕਮਾਲ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ ਭਰਾ?
ਚਵਾਈ ਤਾਂ ਫਿਰ ਡਾਕਟਰ ਤੈਨੂੰ ਪਤਾ ਹੀ ਹੈ ਯਾਰ, ਉਹ ਤਾਂ ਕੱਚਾ ਕੰਮ ਆਪਾਂ ਕਰਦੇ ਨਹੀਂ ਹੁੰਦੇ। ਦੇਖ ਉੱਥੇ ਤਾਂ ਖੜੀ ਹੋਰ ਆਉਂਦੀ ਨਾ ਘੋੜੀ ਨੂੰ, ਦੇਖ ਤੋਰਾ ਕਿੰਨਾ ਚੰਗਾ, ਜਿੱਥੇ ਉਹ ਅੱਕ ਮਰਜ਼ੀ ਲੈ ਜਾ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਨਾ ਪੁੱਤ ਰੁਕ ਜਾ ਓਏ।
ਤੋਰਾ ਇੱਕ ਨੰਬਰ ਆ, ਗਲੀ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਬਹਿ ਜਾ, ਜਿੱਧਰ ਦੀ ਮਰਜ਼ੀ ਬਹਿ ਜਾ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ
ਫੁੱਲ ਬਿਊਟੀ, ਆਰਡਰ ਕਮਾਲ, ਫੇਸ ਬੜਾ ਚੰਗਾ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ ਹਨਾ। ਬੱਚਾ ਵੀ ਕਰਮ ਵਾਲੀ ਨੇ ਬੱਚੀ ਦੇ ਦੀ, ਬੱਚੀ ਨੇ ਵੀ ਬਾਈ ਨਾਲ ਹੀ ਤਿਆਰ ਹੋਣਾਗਾ। ਤੇ ਕੀ ਮੁੱਲ ਆ ਭਰਾ ਜਾਇਜ਼?
ਇਹ ਡਾਕਟਰ ਸਾਹਿਬ ਮੰਨ ਕੇ ਚੱਲੋ ਜੀ ਕੋਈ 60 ਨਹੀਂ ਕੋਈ 65 ਨਹੀਂ ਜੀ, ਇਹ ਬੈਠ ਜੀ ਬਸ ਆਪਾਂ 48,500 ਰੁਪਏ ਦੀ ਅੱਜ ਦੇ ਦਿਆਂਗੇ ਜੀ।
ਚੱਕ ਬਾਈ, ਜਮਾ ਜਾਇਜ਼ ਮੁੱਲ, 48,500 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਕੋਈ 60 ਨਹੀਂ 65 ਨਹੀਂ, ਮੁੱਲ ਜਮਾ ਜਾਇਜ਼ ਆ ਬਾਈ। ਆਰਡਰ ਦੇਖੋ, ਫੀਟਿੰਗ ਚੈੱਕ ਕਰੋ, ਸੂਈ ਸਵਾਈ ਆ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ।
ਸੂਈ ਸਵਾਈ ਆ, ਬੱਚਾ ਲਾਉਣਾ ਲਾ ਲਓ, ਨਹੀਂ ਲਾਉਣਾ ਨਾ ਲਾਓ, ਐਂ ਬਹਿ ਜਾਓ। ਆ ਮੈਂ ਤੁਹਾਨੂੰ ਧਾਰ ਬੌਲਾ ਹੀ ਆ, ਇਹ ਤਾਂ ਖੱਟਾ ਖੱਟਾ ਮਾਰਦੀ ਆ ਜੀ, ਦਿਖਾ ਦਿਓ। ਲਓ ਜੀ, ਲਓ ਲਓ ਜੀ,
ਲੈ ਬਾਈ ਜਮਾ ਹੀ ਬੌਲਾ ਲੈ।
ਚਵਾਈ ਬਹੁਤ
ਚਵਾਈ ਤਾਂ ਬਾਹਲੀ ਚੰਗੀ ਡਾਕਟਰ, ਲੈ।
ਲੈ।
ਚਵਾਈ ਦੇਖੀ ਲੈ।
ਲੈ, ਕੀ ਬਾਤ ਆ, ਚੂਣ ਬੜਾ ਚੰਗਾ ਕਰਮ ਵਾਲੀ ਦਾ, ਠੰਡੀ ਆ।
ਜਮਾ ਖੱਟਾ ਖੱਟਾ।
ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਕੀ ਚਵਾਈ ਇੱਕ ਨੰਬਰ।
ਖੱਟਾ ਖੱਟਾ ਬੌਲਾ ਲੈ। ਮੈਂ ਕਿਹਾ ਡਾਕਟਰ ਬਾਹਲੀ ਚੰਗੀ ਹੈ ਚਵਾਈ।
ਥਣ ਬਹੁਤ ਚੰਗਾ।
ਥਣ ਤਾਂ ਬਾਹਲਾ ਚੰਗਾ ਨਜਾਇਜ਼।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਕੱਲਾ ਕੱਲਾ ਥਣ ਲੱਗਿਆ ਹੋਇਆ ਡਾਕਟਰ, ਐ ਨਹੀਂ ਕੋਈ ਗੱਲ।
ਅੱਗੇ 2 ਨੰਬਰ ਤੇ ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਡਾਕਟਰ ਸਾਹਿਬ।
ਕਦੋਂ ਸੂਈ ਹੈ ਬਾਈ?
ਇਹਨੂੰ ਜੀ ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਆ ਜੀ, ਪੰਜਵਾਂ।
ਬੱਚਾ ਕੀ ਹੈ?
ਇਹ ਹੁਣੀ ਆਈ ਆਪਣੇ ਕੋਲੇ।
ਅੱਛਾ ਅੱਛਾ।
ਇਹ ਚੋ ਕੇ ਲਿਆਂਦੀ ਆਪਾਂ, ਬੱਚਾ ਜੀ ਇਹਦੇ ਮਗਰ ਤਾਂ।
ਬੱਚਾ ਹੈਗਾ।
ਹਾਂਜੀ।
ਠੀਕ ਆ ਬਾਈ, ਤੇ
ਇਹਦੇ ਕੋਲੇ ਦੁੱਧ ਹੁਣ ਰੈਡੀ ਹੋਊ ਜੀ 9 10 9 10 ਮਾਲਕਾਂ ਦੇ ਘਰ ਦਾ।
ਕਿੰਨਾ ਕੁ ਦੇ ਦੂ ਐਸਟੀਮੇਟ?
ਐਸਟੀਮੇਟ ਜੀ 13 ਲੀਟਰ, 14 13 14 ਇੱਥੇ ਦੇ ਦੂ ਜੀ ਇਹ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਠੰਡੀ ਸੀਲ ਦਾ ਜੀ ਇਹਦਾ ਵੀ ਕੋਈ ਲੇਖਾ ਨਹੀਂਗਾ।
ਠੀਕ ਆ ਬਾਈ।
ਹਾਂਜੀ।
ਫੇਸ ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਚੰਗਾ, ਕੱਦ ਠੀਕ ਆ, ਅਡਰ ਚੰਗਾ, ਥਣ ਚੰਗਾ।
ਬਰੀਕੀ ਦਿਖਾਓ ਕਿੰਨੀ ਹੈ।
ਚਵਾਈ ਕਿਵੇਂ ਆ?
ਚਵਾਈ ਤਾਂ ਫਿਰ ਤੈਨੂੰ ਡਾਕਟਰ ਜਿਹੜਾ ਬੰਦਾ ਤੈਨੂੰ ਦੱਸਿਆ ਤਾਂ ਹੈਗਾ, ਬਾਰ-ਬਾਰ ਤਾਂ ਆਪਾਂ ਦੱਸਣ ਦੀ ਲੋੜ ਹੀ ਨਹੀਂ। ਉਹਦਾ ਜਿਹੜਾ ਇਹ ਕਿਹੜਾ ਗੱਭਣਾ ਹਨਾ।
ਸਹੀ ਗੱਲ ਆ।
ਉਹਦਾ ਅਗਲੇ ਨੇ ਚੋ ਕੇ ਭਾਵੇਂ ਅਗਲਾ ਆਹ ਵੈੜ ਨੂੰ ਤਾਂ ਭਾਵੇਂ ਬਾਈ ਜੀ ਦੋ ਡੰਗ ਚੋ ਕੇ ਲੈ ਜੇ ਕੋਈ। ਸਮਝ ਗਏ ਜੀ?
ਸਹੀ ਆ ਭਰਾ, ਸਹੀ ਆ।
ਉਹ ਨਹੀਂ ਕੋਈ ਗੱਲ, ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਆ।
ਹਾਂ।
ਤੋਰਾ ਦੇਖ ਹਨਾ।
ਤੋਰਾ ਬਾਹਲਾ ਚੰਗਾ ਡਾਕਟਰ, ਲੈ ਹੋਰ ਤੋਰ ਦਿੰਨੇ।
ਮੈਂ ਕਹਿੰਦਾ ਕਮਾਲ ਆ, ਆਰਡਰ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੈ ਜਿੱਥੇ ਮਰਜ਼ੀ ਖੜਾ ਲੈ, ਗਲੀ ਦੇ ਵਿਚਾਲੇ ਖੜੇ ਆ ਲੈ।
ਆਏਂ ਨੀ ਕੋਈ ਗੱਲ।
ਮੈਂ ਕਹਿੰਦਾ ਕਹਿੰਦੀ ਕੁਛ ਨਹੀਂ ਹੈ ਨਾ।
ਮੈਂ ਕਿਹਾ ਜੀ ਲਓ, ਕਹੂ
ਲੈ, ਰੱਸਾ ਵੀ ਧੌਣ ਤੇ ਸੜਤਾ ਬਾਈ ਨੇ, ਜਿਵੇਂ ਮਰਜ਼ੀ ਬਹਿ ਜਾ ਲੈ, ਕੋਈ ਚੱਕਰ ਹੀ ਨਹੀਂ।
ਸਫਾਈ ਦਿਖਾਇਓ ਜੀ ਕਿੰਨੀ ਹੈ।
ਲੇਵੇ ਦੀ ਦੇਖੋ ਸਫਾਈ।
ਸਫਾਈ ਦਿਖਾਇਓ ਕਿੰਨੀ ਹੈ।
ਲੈ ਅਡਰ ਕਮਾਲ ਆ, ਬਹੁਤ ਸੋਹਣਾ ਅਡਰ, ਲੈ ਕੀ ਬਾਤ ਆ, ਕੁਆਲਿਟੀ ਬਹੁਤ ਚੰਗੀ।
ਕੁਆਲਿਟੀ ਬਹੁਤ ਚੰਗੀ ਡਾਕਟਰ ਸਾਹਿਬ।
ਮੁੱਲ ਫਿਰ ਜਾਇਜ਼?
ਇਹ ਡਾਕਟਰ ਸਾਹਿਬ ਅੱਜ ਜੀ 46,500 ਰੁਪਏ ਦੀ ਦੇ ਦਾਂਗੇ।
ਚੱਕ ਬਾਈ, 46,500 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਤੋਰਾ ਦਾਰ ਤਾਂ ਇੱਕ ਨੰਬਰ ਆ ਡਾਕਟਰ।
ਤੋਰਾ ਇੱਕ ਨੰਬਰ ਆ, ਕੱਦ ਬਰੀਡ ਫੁੱਲ ਚੰਗੀ ਆ, ਸੂਈ ਸਵਾਈ ਆ।
ਜਰਸੀ ਚ ਆ ਗਈ, ਕਾਲੀ ਜਰਸੀ ਆ ਗਈ ਡਾਕਟਰ।
ਕਾਲੀ ਜਰਸੀ।
ਹਾਂਜੀ।
ਠੀਕ ਆ। ਲੈ ਬਾਈ, ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦੇ।
ਖੜ ਜੀ ਡਾਕਟਰ, ਆ ਫਸ ਗਿਆ ਸਿਆਪਾ।
ਨਹੀਂ ਪਾਉਣਾ ਨਾ।
ਨਹੀਂ ਪਾਉਣਾ ਨਾ ਪਾਓ ਜੀ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਠੀਕ ਆ।
ਹਾਂਜੀ, ਕੋਈ ਚੱਕਰ ਨਹੀਂ, ਕੋਈ ਵੀ ਭੈਣ ਭਰਾ ਆਊਗਾ। ਲੱਤ ਨਹੀਂ ਜੀ ਚੱਕ ਕੇ ਗਾਂਹ ਪਿਛਾਂਹ ਕਰਦੀ। ਐ ਨਹੀਂ ਗੱਲ ਵੀ ਲੱਤ ਮਾਰੂਗੀ ਜਾਂ ਲੱਤ ਚੱਕ ਕੇ ਗਾਂਹ ਪਿਛਾਂਹ ਨਾ।
ਮੂੰਹ ਠੰਡੀ ਆ ਨਾ।
ਬਾਹਲੀ ਜ਼ਿਆਦਾ ਜੀ। ਮੈਂ ਕਿਹਾ ਨਿਆਣਾ ਵੀ ਆਪਾਂ ਪਾ ਕੇ ਦਿਖਾ ਦਿੰਦੇ 2 ਮਿੰਟ।
ਠੀਕ।
ਰੁਕ ਜਾਓ।
ਬੰਦ ਬੰਦ।
ਉਰੇ ਆ ਜਾ, ਉਰੇ ਉਰੇ ਉਰੇ, ਬੱਲੇ ਉਰੇ ਆ ਜਾ। ਮੈਂ ਕਿਹਾ ਚੱਲ।
ਲੈ ਬਾਈ।
ਲਓ ਜੀ।
ਪਾ ਦੇ ਨਿਆਣਾ।
ਓ ਵਾਹਿਗੁਰੂ।
ਲੈ ਪਾਉਣਾ ਪਾਓ, ਤਾਂ ਵੀ ਕੋਈ ਚੱਕਰ ਨਹੀਂ।
ਨਹੀਂ ਪਾਉਣਾ ਨਾ ਪਾਓ ਜੀ, ਉਹ ਨਹੀਂ ਕੋਈ ਗੱਲ। ਲਓ ਜੀ, ਤੜਕੇ ਦੀ ਮੈਂ ਹੁਣ ਫੇਰ ਦੱਸਦਾ ਜੀ, ਆਪਾਂ ਚੋ ਕੇ ਲਿਆਂਦੀ ਆ ਸਾਫ਼ ਕਰਕੇ ਜੀ। ਪਿੱਛੇ ਕਰ ਲੱਤ। ਲਓ ਜੀ, ਚਵਾਈ ਦਿਖਾਈ।
ਲੈ ਚਵਾਈ ਦੇਖੋ, ਚਵਾਈ ਬਹੁਤ ਚੰਗੀ ਹੈ ਨਾ।
ਬਾਹਲੀ ਚੰਗੀ ਚਵਾਈ।
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਮਾਰੀ ਚੱਲ, ਨਿਬੜਦੀ ਆ ਪੂਰੀ।
ਨਿਬੜਦੀ ਆ।
ਕਿਆ ਗੰਨੇ ਵਰਗੀ ਧਾਰ।
ਐ ਨਹੀਂ ਕੋਈ ਗੱਲ। ਮੈਂ ਕਿਹਾ ਯਾਰ ਬਾਈ ਕੋਈ ਬੱਚੇ ਨੂੰ ਬਿਠਾ ਦੇਣ ਭਾਵੇਂ ਕੋਈ ਵੀ ਬੰਦਾ ਆ ਕੇ, ਐ ਨਹੀਂ ਵੀ ਚੋਰ
ਬੱਚੇ ਨੂੰ ਬਿਠਾ ਦੇ ਬਾਈ ਕਹਿੰਦਾ, ਕੋਈ ਚੱਕਰ ਹੀ ਨਹੀਂ।
ਹਾਂਜੀ।
ਚਵਾਈ ਇੱਕ ਨੰਬਰ, ਠੰਡੀ ਸੀਲ ਆ, ਸੂਈ ਸਵਾਈ ਆ, ਮੁੱਲ ਜਮਾ ਜਾਇਜ਼ ਆ ਬਾਈ। ਕਿਸੇ ਵੀਰ ਨੂੰ ਦੋਨਾਂ 'ਚ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।